ਚੰਨਦੀਪ ਸਿੰਘ ਨਾਂ ਜੀ ਆਪਣਾ ਜੀ। ਭਾਣਾ ਇਹ ਜੀ, ਗੱਡੀ ਆਉਂਦੇ ਸਿੱਧੇ ਲੈ ਕੇ ਨਾਲ ਤੁਹਾਡੇ। ਗੱਡੀ ਲੈ ਕੇ ਆਏ ਜੀ ਆਪਾਂ ਰੂਟ ਤੇ, ਮਤਲਬ ਕਿ ਦੁੱਧ ਚੁੱਕਦੇ ਆ ਪਿੰਡਾਂ ਚੋਂ ਜੀ। ਆ ਹੁਣ ਮਗਰਲੇ ਪਿੰਡ ਚੋਂ ਚੁੱਕ ਕੇ ਆਏ ਦਾਲੋਂ ਲਾਗੋਂ।
ਰੋਡ ਕਿਹੜਾ ਹੈ?
ਇਹ ਰੋਡ ਮੀਆਂ ਕੋਟ ਆ, ਡੇਰਾ ਕਲਾਨੌਰ ਵਾਲਾ, ਕਲਾਨੌਰ ਰੋਡ ਹੈ ਜੀ। ਤੇ ਆਪਣੇ ਸਿੰਘ ਆ ਰਹੇ ਮਗਰ ਹੀ ਕਿ ਅਜੇ ਵੇਖਿਆ ਹੀ ਉੱਤੇ ਕਿ ਇੱਕ ਡਿੱਗਿਆ ਵਾ ਬਰਛਾ ਆ। ਉਹ ਜੋ ਡਿੱਗਿਆ ਤੇ ਨਾਲ ਹੀ ਮਤਲਬ ਕਿ ਬ੍ਰੇਕ ਮਾਰੀ ਆ ਤੇ ਦੂਜਾ ਵੀ ਆਣ ਡਿੱਗਿਆ ਉੱਤੇ। ਇਹ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ। ਬਾਕੀ ਇਹ ਕਿ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ, ਸਰਕਾਰ ਅੱਗੇ ਕਿ ਥੋੜਾ ਜਿਹਾ ਵੇਖਿਆ ਕਰੋ ਕਮ ਸੇ ਕਮ, ਹੋਰ ਵੀ ਜੀ ਜੰਤ ਜਾਂਦੇ ਨੇ, ਨਿਆਣੇ ਜਾਂਦੇ ਨੇ, ਜੇ ਕਿਸੇ ਦਾ ਕੱਲ ਨੂੰ ਹੋਰ ਨੁਕਸਾਨ ਹੋ ਜੇ ਫਿਰ। ਮਤਲਬ ਕਿ ਅੱਜ ਤੇ ਜੀ ਤਿੰਨ ਵੱਜ ਗਏ ਨੇ, ਆ ਵਿੱਚੋਂ ਮਸਾਂ ਕੱਢਿਆ ਵਾ ਸਿੰਘ ਜੀ ਆਪਣਾ ਨਾਲ ਦਾ।
ਕੋਈ ਸੱਟ ਤੇ ਨਹੀਂ ਲੱਗੀ ਕਿਸੇ ਤੋਂ ਤੁਹਾਡੇ, ਕਿਸੇ ਬੰਦੇ ਦੇ ਨਾਲ?
ਇੱਕ ਲੱਗੀ ਆ ਜੀ, ਉਹ ਸੀਰੀਅਸ ਆ, ਉਹ ਲੈ ਕੇ ਗਏ ਆ, ਉਹਨੂੰ ਲੱਤ ਨੂੰ ਜ਼ਿਆਦਾ ਸੱਟ ਲੱਗੀ ਆ, ਉਹਦਾ ਐਕਸਰੇ ਕਰਾਉਣ ਗਏ ਆ ਜੀ ਹੁਣ।
ਇਹ ਦਰਖਤ ਯਕਦਮ ਡਿੱਗਿਆ ਜੀ?
ਦਰਖਤ ਯਕਦਮ ਡਿੱਗ ਗਿਆ ਜੀ। ਹਾਂਜੀ।
ਮੇਰਾ ਨਾਮ ਪਰਮਜੀਤ ਸਿੰਘ ਜੀ। ਇਹ ਭਾਜੀ ਬਟਾਲੇ ਅਮੂਲ ਕੰਪਨੀ ਦੀ ਗੱਡੀ ਹੈ ਜੀ ਤੇ ਪਿੰਡਾਂ ਦੀਆਂ ਅਮੂਲ ਸੁਸਾਇਟੀਆਂ ਤੋਂ ਦੁੱਧ ਲਿਫਟ ਕਰੀਦਾ ਜੀ। ਤੇ ਅਸੀਂ ਫੈਜ਼ਾਬਾਦ ਤੋਂ ਲਿਫਟ ਕਰਕੇ ਦੁੱਧ ਤੇ ਅਸੀਂ ਇੱਧਰ ਆ ਰਹੇ ਜੀ, ਰਹੀਮਾਬਾਦ ਜਾ ਰਹੇ ਸੀ, ਕਲਾਨੌਰ ਰੋਡ ਹੈ ਜੀ ਇਹ। ਤੇ 50 ਕੁ ਸਪੀਡ ਤੇ ਗੱਡੀ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਕੇ ਸਫੈਦਾ ਤੇ ਡਿੱਗਾ ਜੀ। ਤਿੰਨ ਜਣੇ ਸੀ ਅਸੀਂ ਤੇ ਦੋ ਜਣੇ ਦੇ ਲੱਗੀਆਂ ਜੀ ਸੱਟਾਂ ਤੇ ਬਚਾਅ ਹੋ ਗਿਆ ਜੀ। ਹਾਂਜੀ।